ਕਾਫੀ ਸਮਾਂ ਪਹਿਲਾਂ ਮੇਰਾ ਬਲੱਡ ਪ੍ਰੈਸ਼ਰ ਥੋੜਾ ਅੱਪ ਰਹਿਣ ਲੱਗ ਗਿਆ। ਡਾਕਟਰ ਕਹਿੰਦਾ ਵੀ ਤੈਨੂੰ ਡਿਪਰੈਸ਼ਨ ਹੋ ਗਿਆ ਤੇ ਉਹਨੇ ਦਵਾਈ ਸ਼ੁਰੂ ਕਰਤੀ। ਹਾਲਤ ਮੇਰੀ ਹੋਰ ਖਰਾਬ ਹੋ ਗਈ। ਫਿਰ ਚਾਰ ਨੁਕਤਿਆਂ ਦੇ ਉੱਤੇ ਕੰਮ ਕਰਕੇ ਮੈਂ ਬਲੱਡ ਪ੍ਰੈਸ਼ਰ, ਡਿਪਰੈਸ਼ਨ ਤੇ ਦਵਾਈਆਂ ਤੋਂ ਛੁਟਕਾਰਾ ਹਾਸਲ ਕੀਤਾ। ਤੁਹਾਨੂੰ ਵੀ ਇਹਦਾ ਲਾਭ ਹੋ ਸਕੇ, ਇਸ ਲਈ ਆਪ ਜੀ ਨਾਲ ਇਹ ਗੱਲਾਂ ਸਾਂਝੀਆਂ ਕਰ ਰਿਹਾ ਤੇ ਉਂਝ ਇਹ ਕੋਈ ਡਾਕਟਰੀ ਸਲਾਹ ਨਹੀਂ ਹੈ। ਤਾਂ ਹੋਇਆ ਇਹ ਸਤਾਰਾਂ ਅਠਾਰਾਂ ਵਰੇ ਪਹਿਲਾਂ ਦੀ ਗੱਲ, ਜਦੋਂ ਬਲੱਡ ਪ੍ਰੈਸ਼ਰ ਮੇਰਾ ਅੱਪ ਰਹਿਣ ਲੱਗ ਗਿਆ, ਡਾਕਟਰ ਕੋਲੇ ਗਏ, ਉਹਨੇ ਟੈਸਟ ਕਰਵਾਏ, ਕੋਲੈਸਟਰੋਲ ਵਧਿਆ ਹੋਇਆ ਸੀ। ਨਾਲ ਹੀ ਉਹਨੇ ਕਹਿਤਾ ਵੀ ਡਿਪਰੈਸ਼ਨ ਆ। ਉਹਨੇ ਦਵਾਈ ਸ਼ੁਰੂ ਕੀਤੀ। ਇੱਕ ਗੋਲੀ ਉਹਨੇ ਮੈਨੂੰ ਦਿੱਤੀ ਡਿਪਰੈਸ਼ਨ ਦੀ, ਇੱਕ ਕੋਲੈਸਟਰੋਲ ਦੀ ਤੇ ਇੱਕ ਬਲੱਡ ਪ੍ਰੈਸ਼ਰ ਦੀ। ਉਹਦੇ ਨਾਲ ਮੈਨੂੰ ਥੋੜ੍ਹਾ ਹੀ ਰਾਹਤ ਮਹਿਸੂਸ ਹੋਈ, ਚੰਗਾ ਲੱਗਾ। ਜਦੋਂ ਮੈਂ ਦਸਾਂ ਕੁ ਦਿਨਾਂ ਬਾਅਦ ਫੇਰ ਦਵਾਈ ਲੈਣ ਗਿਆ, ਉਹਨੇ ਉਹੀ ਦਵਾਈ ਫੇਰ ਦੇਤੀ। ਫਿਰ ਮੈਂ ਪੁੱਛਿਆ, ਮੈਂ ਕਿਹਾ ਡਾਕਟਰ ਸਾਹਿਬ ਇਹ ਕਿੰਨਾ ਕੁ ਚਿਰ ਖਾਣੀ ਪਊਗੀ ਮੈਨੂੰ ਦਵਾਈ? ਤੇ ਉਹ ਕਹਿਣ ਲੱਗੇ ਵੀ ਸਾਰੀ ਜ਼ਿੰਦਗੀ ਖਾਣੀ ਪਊ। ਹੁਣ ਉਹ ਡਾਕਟਰ ਪੜ੍ਹਿਆ ਲਿਖਿਆ ਐਮ ਡੀ ਡਾਕਟਰ ਆ। ਗੱਲ ਦੇ ਨਾਲ ਮੈਨੂੰ ਬੜੀ ਪਰੇਸ਼ਾਨੀ ਹੋਈ ਬਈ ਸਦਾ ਹੀ ਦਵਾਈ ਖਾਣੀ ਪਊ ਜਿੰਨਾ ਕੁ ਚਿਰ ਜਿਉਣਾ। ਫਿਰ ਮੈਂ ਲੁਧਿਆਣੇ ਉਸ ਤੋਂ ਵੱਡੇ ਡਾਕਟਰ ਕੋਲੇ ਚਲਿਆ ਗਿਆ, ਐਮ ਡੀ ਡੀ ਐਮ। ਉਹਨੇ ਉਹਨਾਂ ਵੇਲਿਆਂ 'ਚ ਮੇਰੇ ਤੋਂ ਪੰਜ ਛੇ ਸੌ ਰੁਪਈਆ ਫੀਸ ਲਈ। ਤੇ ਮੁੱਕਦੀ ਗੱਲ, ਜਦੋਂ ਮੈਂ ਦੁਬਾਰਾ ਉਹਦੇ ਕੋਲੇ ਗਿਆ ਤੇ ਉਹਨੇ ਵੀ ਉਹੀ ਗੱਲਾਂ ਕਹਿਤੀਆਂ। ਫਿਰ ਮੈਂ ਸੋਚਿਆ ਵੀ ਇਹ ਤਾਂ ਗੱਲ ਹੋ ਗਈ ਗਲਤ, ਹੁਣ ਕੋਈ ਹੋਰ ਤਰੀਕਾ ਲੱਭ ਗਏ। ਪਰ ਇਹ ਨਾ ਮਾਲਕ ਦੀ ਦਇਆ ਵੀ ਮੈਂ ਕਿਤਾਬਾਂ ਦੇ ਨਾਲ ਬਹੁਤ ਜੁੜਿਆ ਹੋਇਆ ਸੀਗਾ। ਕਿਤਾਬਾਂ ਪੜ੍ਹਨ ਦਾ ਮੈਨੂੰ ਸ਼ੌਕ ਆ ਪਹਿਲਾਂ ਤੋਂ ਹੀ। ਪਹਿਲਾ ਕੰਮ ਇਹ ਕੀਤਾ ਵੀ ਕਿਤਾਬਾਂ ਲਿਆਂਦੀਆਂ ਜਿੰਨੀਆਂ ਵੀ ਇਸ ਸੰਬੰਧ ਦੇ ਵਿੱਚ ਸੀਗੀਆਂ, ਮਨ ਦੇ ਵਿਕਾਰਾਂ ਬਾਰੇ, ਮਨ ਦੀ ਤਾਕਤ ਬਾਰੇ, ਹੋਰ ਡਿਪਰੈਸ਼ਨ ਬਾਰੇ ਪੜ੍ਹਿਆ ਤੇ ਮੈਨੂੰ ਨੁਕਤੇ ਹੱਥ ਲੱਗੇ। ਇੱਕ ਤਾਂ ਉਹਨਾਂ ਦੇ ਵਿੱਚੋਂ ਪਤਾ ਲੱਗਾ ਵੀ ਡਿਪਰੈਸ਼ਨ ਦੇ ਹੋਰ ਵੀ ਰੂਪ ਹੈਗੇ ਆ, ਜਿਵੇਂ ਓ ਸੀ ਡੀ ਹੋ ਗਿਆ, ਜਿਹਨੂੰ ਆਪਾਂ ਕਹਿੰਦੇ ਜਨੂਨ, ਇਹ ਖਤਰਨਾਕ ਹੋ ਜਾਂਦਾ ਉਸ ਤੋਂ ਵੀ। ਤੇ ਜਿਹੜੇ ਚਿੰਤਾ ਰੋਗ ਹੋ ਗਿਆ, ਐਨਜ਼ਾਈਟੀ ਵਗੈਰਾ, ਇਹ ਵੀ ਇਹਦੇ ਹੀ ਭੈਣ ਭਰਾ ਡਿਪਰੈਸ਼ਨ ਦੇ। ਹੋਰ ਬੜਾ ਕੁਝ ਪਤਾ ਲੱਗਾ, ਹੁਣ ਆਪਾਂ ਵਿਸਥਾਰ ਦੇ ਵਿੱਚ ਨਹੀਂ ਜਾਣਾ, ਜਿੰਨਾ ਕੁ ਮੇਰੇ ਨਾਲ ਵਾਪਰਿਆ ਮੈਂ ਉਹੀ ਆਪ ਜੀ ਨਾਲ ਸਾਂਝਾ ਕਰਾਂਗਾ। ਪਹਿਲਾ ਨੁਕਤਾ ਤਾਂ ਇਹ ਆ ਬਈ ਤੁਹਾਨੂੰ ਕੋਈ ਪ੍ਰੋਬਲਮ ਆ ਗਈ, ਉਹਦੀ ਸ਼ਰਮ ਨਾ ਮੰਨੋ। ਜਿਵੇਂ ਆਪਣੇ ਸਰੀਰਕ ਰੋਗ ਨੇ, ਇਸੇ ਤਰੀਕੇ ਨਾਲ ਹੀ ਇਹ ਮਨ ਦੇ ਰੋਗ ਵੀ ਹੋ ਸਕਦੇ ਆ। ਸ਼ਰਮ ਮੰਨਣ ਵਾਲੀ ਕੋਈ ਲੋੜ ਨਹੀਂ। ਹਾਂ, ਇਹ ਵੀ ਗੱਲ ਹੈਗੀ ਆ ਬਈ ਜਣੇ ਖਣੇ ਦੇ ਨਾਲ ਐਵੇਂ ਆਪਦੇ ਦੁੱਖ ਆ ਜਿਹੜੇ ਉਹ ਡਿਸਕਸ ਵੀ ਨਹੀਂ ਕਰਨੇ ਚਾਹੀਦੇ, ਕਈ ਵਾਰ ਉਹਦਾ ਵੀ ਗਲਤ ਨਤੀਜਾ ਨਿਕਲਦਾ। ਤੁਸੀਂ ਕਿਸੇ ਸਿਆਣੇ ਡਾਕਟਰ ਕੋਲੇ, ਮਨੋਚਿਕਿਤਸਕ ਕੋਲੇ ਜਾਓ ਤੇ ਉੱਥੋਂ ਆਪਦਾ ਇਲਾਜ ਸ਼ੁਰੂ ਕਰੋ। ਦੂਜੀ ਗੱਲ, ਅਕਾਲਤਾ ਤਿਆਗੋ। ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਆ ਉਹਦੇ ਅਨੁਸਾਰ ਧਿਆਨ ਲਗਾਓ। ਮੈਂ ਸਿੱਖ ਧਰਮ ਨੂੰ ਬਿਲੋਂਗ ਕਰਦਾ ਤਾਂ ਗੁਰਬਾਣੀ ਪੜ੍ਹਨੀ, ਆਪਣਾ ਇਤਿਹਾਸ ਪੜ੍ਹਨਾ, ਜਿਹੜਾ ਕਿ ਹੁਣ ਮੈਂ ਵੀਡੀਓ ਰਾਹੀਂ ਵੀ ਦੱਸ ਰਿਹਾ ਸਾਰਿਆਂ ਨੂੰ। ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਤਾਂ ਆਪਾਂ ਨੂੰ ਪਤਾ ਲੱਗਦਾ ਵੀ ਜਿਹੜਾ ਵੀ ਕੁਝ ਬੀਤ ਗਿਆ, ਕਿਉਂਕਿ ਡਿਪਰੈਸ਼ਨ ਦੇ ਕਈ ਕਾਰਨ ਨੇ, ਉਹ ਨਹੀਂ ਆਪਾਂ ਡਿਸਕਸ ਕਰਨੇ ਇੱਥੇ, ਉਹਦਾ ਤੁਸੀਂ ਦੇਖ ਹੀ ਸਕਦੇ ਆ ਨੈੱਟ ਤੇ। ਜੋ ਵੀ ਕੁਝ ਬੀਤ ਗਿਆ ਉਹ ਹੁਣ ਸਾਡੀਆਂ ਯਾਦਾਂ ਦੇ ਵਿੱਚ ਹੀ ਆ, ਉਂਝ ਉਹਦੀ ਕੋਈ ਹੋਂਦ ਨਹੀਂ ਹੈ। ਉਹਨਾਂ ਯਾਦਾਂ ਨੇ ਸਾਡੇ ਜੀਵਨ ਨੂੰ ਸ਼ੇਪ ਦਿੱਤੀ ਹੋਈ ਆ, ਜਿਹੋ ਜਿਹੀ ਵੀ ਦਿੱਤੀ ਆ, ਤੇ ਆਪਾਂ ਉਹ ਸ਼ੇਪ ਬਦਲ ਵੀ ਸਕਦੇ ਆ। ਉਹਨਾਂ ਚੀਜ਼ਾਂ ਦੇ ਜਿਹੜੇ ਚੰਗੇ ਪੱਖ ਨੇ ਉਹ ਵਿਚਾਰਨ ਦੀ ਕੋਸ਼ਿਸ਼ ਕਰੋ ਤੇ ਇਸ ਗੱਲ ਦਾ ਧਿਆਨ ਧਰੋ ਕਿ ਸਾਡਾ ਮਾਤਾ ਪਿਤਾ ਪਰਮੇਸ਼ਰ ਵਾਹਿਗੁਰੂ ਜੋ ਵੀ ਆਪਾਂ ਕਹੀਏ, ਉਹ ਬੜਾ ਦਿਆਲੂ ਆ। ਮਾਤਾ ਪਿਤਾ ਬੱਚਿਆਂ ਨੂੰ ਪਰੇਸ਼ਾਨ ਨਹੀਂ ਕਰਦੇ ਹੁੰਦੇ, ਗਲਤੀ ਵੇਲੇ ਝਿੜਕਦੇ ਜ਼ਰੂਰ ਹੁੰਦੇ ਆ ਤੇ ਝਿੜਕ ਕੇ ਫੇਰ ਉਹਨਾਂ ਨੂੰ ਗਲ ਦੇ ਨਾਲ ਲਾ ਲੈਂਦੇ ਆ। ਜੈਸਾ ਬਾਲਕ ਭਾਈ ਸੁਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁੜ ਪਿਤਾ ਗਲ ਲਾਵੈ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੈ। ਤੇ ਇਸੇ ਤਰੀਕੇ ਨਾਲ ਹੀ ਜਿਹੜਾ ਆਉਣ ਵਾਲਾ ਸਮਾਂ ਵਾ, ਉਹ ਵੀ ਸਿਰਫ ਸਾਡੀਆਂ ਕਲਪਨਾਵਾਂ ਦੇ ਵਿੱਚ ਆ, ਸਾਡੀ ਸੋਚ ਦੇ ਵਿੱਚ ਆ। ਹਾਂ, ਚੰਗੇ ਭਵਿੱਖ ਲਈ ਆਪਾਂ ਕਾਰਜ ਕਰ ਸਕਦੇ ਹਾਂ, ਚੰਗੇ ਬੀਜ ਬੋ ਸਕਦੇ ਹਾਂ, ਪਰ ਸਾਡੇ ਹੱਥ 'ਚ ਨਹੀਂ ਹੈ ਹੁਣ ਉਹ। ਇਸ ਲਈ ਉਹਦੀ ਚਿੰਤਾ ਫਿਕਰ ਝੋਰੇ ਵੀ ਛੱਡਣੇ ਤੇ ਮੌਜੂਦਾ ਚੱਲ ਰਹੇ ਸਮੇਂ ਦੇ ਵਿੱਚ ਜਿਉਣਾ। ਟੁੱਕ ਦਮ ਕਰਾਰੀ ਜੋ ਕਰੋ ਹਾਜ਼ਰ ਹਜੂਰ ਖੁਦਾਏ, ਗੁਰਬਾਣੀ ਦੇ ਬਚਨ ਨੇ। ਕਹਿੰਦੇ ਇੱਕ ਪਲ ਦੇ ਲਈ ਤੂੰ ਇਕਾਗਰ ਚਿੱਤ ਹੋ ਜਾ, ਭੂਤ ਭਵਿੱਖ ਨੂੰ ਛੱਡ ਕੇ, ਤੇ ਰੱਬ ਤਾਂ ਹਾਜ਼ਰ ਨਾਜ਼ਰ ਹੀ ਆ, ਭਗਤ ਕਬੀਰ ਜੀ ਦੇ ਬਚਨ ਨੇ। ਤੇ ਸਾਡੇ ਇਤਿਹਾਸ ਨੇ ਵੀ ਸਾਨੂੰ ਸਿਖਾਇਆ ਕਿ ਸਾਡੇ ਵੱਡ ਵਡੇਰਿਆਂ ਨੇ ਕੀ ਕੁਝ ਝੱਲਿਆ, ਕਿੰਨਾ ਹਾਲਾਤਾਂ ਚੋਂ ਲੰਘ ਕੇ ਬਾਦਸ਼ਾਹੀਆਂ ਪ੍ਰਾਪਤ ਕੀਤੀਆਂ। ਇਸ ਤਰ੍ਹਾਂ ਭਵਿੱਖ ਦੀ ਆਸ ਰੱਖਣੀ ਚੜ੍ਹਦੀ ਕਲਾ ਵਾਲੀ, ਵੀ ਭਵਿੱਖ ਚੰਗਾ ਹੀ ਹੋਊਗਾ, ਕਿਉਂਕਿ ਸੋਚਣਾ ਹੀ ਆ ਨਾ ਆਪਾਂ, ਤੇ ਸੋਚ ਤਾਂ ਆਪਾਂ ਚੰਗਾ ਸਕਦੇ ਹੀ ਆ, ਵਧੀਆ ਸੋਚ ਤਾਂ ਸਕਦੇ ਹੀ ਆ ਨਾ। ਜੀਵਨ ਦੇ ਵਿੱਚ ਸਾਥੋਂ ਨਾ ਕਈ ਭੁੱਲਾਂ ਹੋ ਜਾਂਦੀਆਂ, ਜਿਹਦਾ ਆਪਾਂ ਆਪਦੇ ਆਪ ਨੂੰ ਸਦਾ ਹੀ ਦੋਸ਼ ਦਿੰਦੇ ਰਹਿੰਦੇ ਆ, ਤੇ ਇਹ ਵੀ ਸਟ੍ਰੈਸ ਦਾ ਕਾਰਨ ਬਣਦਾ, ਜੋ ਬਾਅਦ ਵਿੱਚ ਡਿਪਰੈਸ਼ਨ ਤੇ ਓ ਸੀ ਡੀ ਤੱਕ ਚਲਿਆ ਜਾਂਦਾ। ਤਾਂ ਉਹਦੇ ਲਈ ਅੰਗਰੇਜ਼ੀ ਦੇ ਵਿੱਚ ਥ੍ਰੀ ਪੀਜ਼ ਕਹਿੰਦੇ ਆ, ਮੈਂ ਪੰਜਾਬੀ ਦੇ ਵਿੱਚ ਤਿੰਨ ਅੱਖਰ ਬਣਾਏ ਸੀ ਉਹਦੇ, ਜੱਜਾ ਖੱਖਾ ਮੰਮਾ। ਯਾਦ ਰੱਖਣਾ ਸੌਖਾ ਨਾ, ਜ਼ਖਮ। ਤੇ ਜੱਜਾ ਤਾਂ ਹੈਗਾ ਵੀ ਜ਼ਿੰਮੇਵਾਰੀ ਕਿਹਦੀ ਆ, ਹਰੇਕ ਗਲਤ ਹੋਏ ਕੰਮ ਲਈ ਆਪਣੀ ਜ਼ਿੰਮੇਵਾਰੀ ਸਮਝੀ ਜਾਣੀ, ਇਹ ਵੀ ਠੀਕ ਨਹੀਂ, ਉਹਦੇ ਬਾਰੇ ਵਿਚਾਰਿਆ ਜਾ ਸਕਦਾ ਵੀ ਇਹ ਕਿਸੇ ਹੋਰ ਦੀ ਵੀ ਗਲਤੀ ਹੋ ਸਕਦੀ ਹੈ। ਮੰਨ ਲਓ ਮੇਰੀ ਮਨਪਸੰਦ ਜੌਬ ਨਹੀਂ ਮਿਲੀ ਮੈਨੂੰ, ਤਾਂ ਉਹਦੇ ਲਈ ਸਿਰਫ ਮੈਂ ਹੀ ਜ਼ਿੰਮੇਵਾਰ ਨਹੀਂ, ਉਹਦੇ ਲਈ ਸਮੇਂ ਦਾ ਸਿਸਟਮ ਵੀ ਜ਼ਿੰਮੇਵਾਰ ਹੋ ਸਕਦਾ, ਹੋਰ ਕਈ ਗੱਲਾਂ ਵੀ ਉਹ ਦੂਜੇ ਪੱਖ ਵੀ ਵਿਚਾਰਨੇ ਬਣਦੇ ਆ।
ਖੱਖੇ ਦਾ ਮਤਲਬ ਵੀ ਖਲਾਰਾ ਨਹੀਂ ਪਾਉਣਾ। ਕਹਿਣ ਤੋਂ ਭਾਵ ਵੀ ਜੇ ਮੈਨੂੰ ਹੁਣ ਇੱਕ ਚੀਜ਼ ਮੇਰੇ ਤੋਂ ਗਲਤ ਹੋ ਗਈ ਤੇ ਮੈਂ ਫਲਾਨੀ ਚੀਜ਼ 'ਚ ਵੀ ਗਲਤ ਹਾਂ, ਫਲਾਨੀ ਚੀਜ਼ 'ਚ ਵੀ ਗਲਤ ਹਾਂ, ਫਲਾਨੀ ਚੀਜ਼ 'ਚ ਵੀ ਗਲਤ ਹਾਂ ਤੇ ਮੈਂ ਨਿਕੰਮਾ, ਮੈਂ ਕਿਸੇ ਕੰਮ ਦਾ ਨਹੀਂ। ਨਹੀਂ, ਇਸ ਤਰ੍ਹਾਂ ਨਹੀਂ। ਜ਼ਰੂਰੀ ਨਹੀਂ ਵੀ ਇੱਕ ਥਾਂ ਤੇ ਤੁਸੀਂ ਕਾਮਯਾਬ ਨਹੀਂ ਹੋਏ ਤਾਂ ਸਾਰੇ ਥਾਈਂ ਫੇਲ ਹੋਵੋਗੇ, ਇਸ ਤਰ੍ਹਾਂ ਨਹੀਂ ਹੈ। ਇਹਨੂੰ ਜਿੰਨਾ ਸਮੇਟਿਆ ਗਿਆ ਸਮੇਟਣਾ, ਘੱਟ ਤੋਂ ਘੱਟ ਦੇ ਵਿੱਚ ਲੈ ਕੇ ਆਉਣਾ। ਤੇ ਮੰਮਾ ਹੈਗਾ ਕਿ ਆਪਾਂ ਸੋਚਦੇ ਮੇਰੇ ਨਾਲ ਹੀ ਹਰ ਵਾਰੀ ਐਂ ਕਿਉਂ ਹੁੰਦਾ, ਇਸ ਤਰ੍ਹਾਂ ਨਹੀਂ ਹੁੰਦਾ। ਸਾਨੂੰ ਕੁਦਰਤ ਨੇ ਸਿਖਾਇਆ ਵਾ, ਮਾਲਕ ਨੇ ਸਿਖਾਇਆ, ਕੁਝ ਵੀ ਚੀਜ਼ ਪੱਕੀ ਨਹੀਂ ਹੈ। ਜੇ ਇੱਕ ਵਾਰੀ ਗਲਤ ਹੋ ਗਿਆ, ਇਹ ਨਹੀਂ ਹੈ ਕਿ ਹਮੇਸ਼ਾ ਹੀ ਮੇਰੇ ਨਾਲ ਬੁਰਾ ਹੋਏਗਾ। ਬਦਲਾਅ ਕੁਦਰਤ ਦਾ ਨਿਯਮ ਆ। ਇਹ ਤਿੰਨ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ ਨਾ ਆਪਣੇ ਅੰਦਰਲੇ ਨੂੰ ਪਲੋਸਣਾ ਹੈ, ਝਿੜਕਣਾ ਨਹੀਂ, ਦਬਕਾਉਣਾ ਨਹੀਂ। ਸਾਡੇ ਅੰਦਰ ਵੀ ਇੱਕ ਛੋਟਾ ਬੱਚਾ, ਜਦੋਂ ਆਪਾਂ ਛੋਟੇ ਹੁੰਦੇ ਸੀ, ਜੇਕਰ ਕੋਈ ਆਪਾਂ ਨੂੰ ਨੀਵਾਂ ਦਿਖਾਉਂਦਾ ਸੀ, ਆਪਣੇ ਸਿਰ ਦੋਸ਼ ਮੜ੍ਹੀ ਜਾਂਦਾ ਸੀ, ਆਪਾਂ ਨੂੰ ਝਿੜਕਦਾ ਸੀ, ਦਬਕਾਉਂਦਾ ਸੀ, ਤੇ ਆਪਾਂ ਨੂੰ ਕਿਵੇਂ ਮਹਿਸੂਸ ਹੁੰਦਾ ਸੀ? ਉਵੇਂ ਸਾਡੇ ਦਿਲ ਨੂੰ ਮਹਿਸੂਸ ਹੁੰਦਾ। ਇਸ ਲਈ ਆਪਣੇ ਅੰਦਰਲੇ ਨੂੰ ਸ਼ਾਬਾਸ਼ ਦੇਣੀ ਵੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਤੈਨੂੰ ਮਾਲਕ ਨੇ ਮਹਾਨ ਹਸਤੀ ਬਣਾ ਕੇ ਭੇਜਿਆ, ਤੂੰ ਕੋਈ ਮਾੜੀ ਮੋਟੀ ਚੀਜ਼ ਨਹੀਂ ਹੈ, ਇਹ ਜ਼ਿੰਦਗੀ ਦਾ ਹਿੱਸਾ, ਕੋਈ ਗੱਲ ਨਹੀਂ, ਵਧੀਆ ਹੋ ਜਾਊਗਾ, ਕੋਸ਼ਿਸ਼ ਕਰ। ਦੂਜਾ ਨੁਕਤਾ ਹੋ ਗਿਆ ਬਈ ਜਿਹੜੀ ਸਰੀਰ ਦੀ ਸੰਭਾਲ, ਜਿਹੜੀ ਸਰੀਰਕ ਹਿਲਜੁਲ, ਖਾਣ ਪੀਣ ਦਾ ਧਿਆਨ, ਆਪਣੀ ਨੀਂਦ ਦਾ ਧਿਆਨ, ਉਹਦੇ ਬਾਰੇ ਵੀਡੀਓ ਆਪਾਂ ਬਣਾਈ ਹੋਈ ਆ। ਆਪ ਸੰਗਤਾਂ ਨੇ ਬਹੁਤ ਪਿਆਰ ਦਿੱਤਾ ਉਸ ਵੀਡੀਓ ਨੂੰ। ਡਿਸਕ੍ਰਿਪਸ਼ਨ ਦੇ ਵਿੱਚ ਮੈਂ ਉਹਦਾ ਲਿੰਕ ਦੇ ਦਿੰਨਾ, ਜੇ ਤੁਸੀਂ ਨਹੀਂ ਦੇਖੀ ਤਾਂ ਉਹ ਜ਼ਰੂਰ ਦੇਖ ਲਿਓ। ਤੇ ਤੀਜੀ ਗੱਲ ਜਿਹੜੀ ਸਿੱਖੀ, ਇੱਕ ਹੈ ਬੰਦੇ ਦੀ ਸਿਹਤ ਸੰਭਾਲ, ਇੱਕ ਹੈ ਮੈਡੀਕਲ ਸੰਭਾਲ। ਸਿਹਤ ਸੰਭਾਲ ਤਾਂ ਪਹਿਲਾਂ ਤੋਂ ਹੀ ਹੁੰਦੀ ਆਉਂਦੀ ਆ, ਪੁਰਾਣੇ ਜ਼ਮਾਨਿਆਂ ਵਿੱਚ ਵੀ ਵੈਦ ਹੁੰਦੇ ਸੀ, ਗੁਰਬਾਣੀ ਵਿੱਚ ਵੀ ਵੈਦ ਦਾ ਜ਼ਿਕਰ ਕਈ ਵਾਰ ਆਇਆ। ਬੰਦੇ ਨੂੰ ਸੁਚੱਜਾ ਰਹਿਣ ਸਹਿਣ ਦਾ, ਖਾਣ ਪੀਣ ਦਾ ਢੰਗ ਤਰੀਕਾ ਸਮਝਾਉਣਾ, ਜੇਕਰ ਫੇਰ ਵੀ ਕੋਈ ਸਰੀਰਕ ਜਾਂ ਮਾਨਸਿਕ ਵਿਗਾੜ ਹੈ ਤਾਂ ਉਹਦੇ ਵਾਸਤੇ ਦਵਾਈ ਦੇਣੀ, ਇਹ ਹੈ ਸਿਹਤ ਸੰਭਾਲ। ਮੈਡੀਕਲ ਸੰਭਾਲ ਦੇ ਵਿੱਚ ਸਿਰਫ ਦਵਾਈਆਂ ਹੁੰਦੀਆਂ। ਜਿਵੇਂ ਮੈਂ ਕਿਸੇ ਵੀ ਕੋਲੇ ਗਿਆ ਨਾ, ਉਹਨੇ ਮੈਨੂੰ ਮੇਰੀ ਜੀਵਨ ਸ਼ੈਲੀ ਬਦਲਣ ਬਾਰੇ ਕੁਝ ਨਹੀਂ ਸਮਝਾਇਆ। ਸਾਰੇ ਸ਼ਾਇਦ ਇਹੋ ਜਿਹੇ ਨਾ ਹੋਣ ਜਿਨ੍ਹਾਂ ਨਾਲ ਮੇਰਾ ਵਾਹ ਪਿਆ, ਮੈਂ ਉਹਨਾਂ ਦੀ ਗੱਲ ਕਰਦਾ। ਦਵਾਈਆਂ ਦੇਤੀਆਂ, ਦਵਾਈਆਂ ਵਧੀ ਜਾਣੀਆਂ ਨੇ ਤੇ ਇਸ ਤਰੀਕੇ ਨਾਲ ਬਹੁਤ ਵੱਡਾ ਵਪਾਰ ਬਣਿਆ ਹੋਇਆ। ਉਹ ਮੈਂ ਪਹਿਲਾਂ ਬੇਨਤੀ ਕਰਤੀ ਵੀ ਦਵਾਈਆਂ ਜ਼ਰੂਰੀ ਨੇ, ਦੇਣੀਆਂ ਪੈਂਦੀਆਂ, ਪਰ ਜਦੋਂ ਇਹ ਵਪਾਰ ਬਣ ਜਾਂਦਾ, ਦੇਖੋ ਤੁਸੀਂ ਕਿੰਨੀਆਂ ਪ੍ਰਾਈਵੇਟ ਕੰਪਨੀਆਂ ਜ਼ਹਿਰੀਲੀਆਂ ਸਪਰੇਆਂ ਵੀ ਬਣਾ ਰਹੀਆਂ ਤੇ ਸਾਡੇ ਵਾਸਤੇ ਦਵਾਈਆਂ ਵੀ ਬਣਾ ਰਹੀਆਂ ਦੂਜੀਆਂ ਸਿਹਤ ਸੰਭਾਲ ਵਾਲੀਆਂ। ਤਾਂ ਉਹ ਫਿਰ ਦਵਾਈਆਂ ਦੇ ਚੱਕਰ ਦੇ ਵਿੱਚ ਉਲਝਾ ਕੇ ਵਪਾਰ ਨੂੰ ਜਿਹੜਾ ਕਈ ਗੁਣਾ ਵਧਾਇਆ ਜਾਂਦਾ। ਖੈਰ ਆਪਾਂ ਉਧਰ ਨਾ ਤੁਰ ਗਏ। ਇਹ ਗੱਲ ਦੀ ਵੀ ਸਮਝ ਆਈ ਵੀ ਜਿਹੜੀ ਦਵਾਈ ਆ ਉਹ ਇੱਕ ਸਹਾਇਕ ਆ, ਨਾ ਕਿ ਮੇਰੀ ਪੱਕੀ ਡਾਈਟ ਦਾ ਹਿੱਸਾ।
ਇਸ ਲਈ ਮੈਂ ਫਿਰ ਜਦੋਂ ਮੈਨੂੰ ਲੱਗਿਆ ਵੀ ਮੇਰਾ ਸਰੀਰ ਹੁਣ ਸੈੱਟ ਆ, ਸਾਰੀਆਂ ਗੱਲਾਂ ਕੰਟਰੋਲ ਦੇ ਵਿੱਚ ਨੇ, ਤਾਂ ਫਿਰ ਮੈਂ ਦਵਾਈ ਘਟਾਉਣੀ ਸ਼ੁਰੂ ਕੀਤੀ ਹੌਲੀ ਹੌਲੀ। ਪਹਿਲਾਂ ਇੱਕ ਦਿਨ ਦਾ ਨਾਗਾ ਪਾਇਆ, ਦੋ ਦਿਨਾਂ ਦਾ ਨਾਗਾ ਪਾਇਆ, ਨਾਗੇ ਵਧਾਉਂਦਿਆਂ ਵਧਾਉਂਦਿਆਂ ਤੇ ਹੌਲੀ ਹੌਲੀ ਫਿਰ ਮੈਂ ਉਹ ਦਵਾਈ ਛੱਡਤੀ। ਹਾਂ, ਇਸ ਤਰ੍ਹਾਂ ਤੁਸੀਂ ਇੱਕਦਮ ਨਹੀਂ ਕਰਨਾ। ਜੇਕਰ ਤੁਸੀਂ ਆਪਣੇ ਸਰੀਰ ਅਤੇ ਮਨ ਤੇ ਕੰਮ ਕਰਨ ਤੋਂ ਬਿਨਾਂ ਇੱਕਦਮ ਦਵਾਈਆਂ ਬੰਦ ਕਰੋਗੇ ਤਾਂ ਬੜਾ ਉਹਦਾ ਖਤਰਨਾਕ ਪ੍ਰਭਾਵ ਪੈ ਸਕਦਾ। ਇਸ ਲਈ ਇਸ ਗੱਲ ਦਾ ਖਿਆਲ ਰੱਖਣਾ। ਚੌਥੀ ਗੱਲ ਵੀ ਸਾਨੂੰ ਗੁਰਬਾਣੀ ਨੇ ਸਮਝਾਈ ਆ ਵੀ ਇਹ ਸਰੀਰ ਬੜਾ ਮਹਾਨ ਆ। ਇਹਦੇ ਵਿੱਚ ਜਿੱਥੇ ਆਪਾਂ ਸਰੀਰ ਦੇ ਵਿੱਚ ਕੋਈ ਅਵਲਾ ਸਵਲਾ ਨਹੀਂ ਪਾਉਂਦੇ, ਗਲਤ ਚੀਜ਼ਾਂ ਨਹੀਂ ਪਾਉਂਦੇ, ਉਵੇਂ ਸਾਡਾ ਜਿਹੜਾ ਮਨ ਆ ਉਹ ਵੀ ਜੋਤ ਸਰੂਪ ਆ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਆਪਣੇ ਮਨ ਦੇ ਵਿੱਚ ਵੀ ਬੁਰੇ ਵਿਚਾਰਾਂ ਨੂੰ, ਢਹਿੰਦੀ ਕਲਾ ਵਾਲੇ ਵਿਚਾਰਾਂ ਨੂੰ ਆਉਣ ਨਹੀਂ ਦੇਣਾ, ਕਿਉਂਕਿ ਜਿਹੜਾ ਮਨ ਆ ਨਾ ਉਹ ਹਰੇਕ ਚੀਜ਼ ਨੂੰ ਵਧਾ ਦਿੰਦਾ। ਤੁਸੀਂ ਮਾੜਾ ਢਹਿੰਦੀ ਕਲਾ ਵਾਲਾ ਵਿਚਾਰ ਮਨ ਦੇ ਵਿੱਚ ਲੈ ਆਓ ਤਾਂ ਉਧਰ ਨੂੰ ਹੀ ਇਹਦਾ ਵਹਿਣ ਹੋ ਤੁਰਨਾ, ਇਹਨੇ ਗਾਂਹ ਦੀ ਗਾਂਹ ਲਿੰਕ ਜੋੜੀ ਜਾਣੇ ਆ ਤੇ ਢਹਿੰਦੀ ਕਲਾ ਵਾਲੇ ਪਾਸੇ ਤੁਹਾਨੂੰ ਲੈ ਜਾਣਾ। ਜੇਕਰ ਤੁਸੀਂ ਚੜ੍ਹਦੀ ਕਲਾ ਵਾਲੇ ਵਿਚਾਰ ਸੋਚੋਗੇ ਤਾਂ ਇਹਨੇ ਉਧਰ ਨੂੰ ਤੁਰ ਪੈਣਾ, ਚੜ੍ਹਦੀ ਕਲਾ ਵਾਲੇ ਪਾਸੇ ਸੋਚਣ ਲੱਗ ਜਾਣਾ। ਤਾਂ ਜਿਵੇਂ ਆਪਾਂ ਸਰੀਰ ਵੱਲ ਖਿਆਲ ਰੱਖਦੇ ਆ ਨਾ, ਮਨ ਦੇ ਬਾਰੇ ਉਦੋਂ ਵੀ ਜ਼ਿਆਦਾ ਖਿਆਲ ਰੱਖਣਾ। ਸਾਵਧਾਨ ਇਕਾਗਰ ਚਿੱਤ ਹੋ ਕੇ ਢਹਿੰਦੀ ਕਲਾ ਵਾਲੇ ਨੈਗੇਟਿਵ ਵਿਚਾਰ ਆ ਜਿਹੜੇ ਉਹ ਮਨ ਦੇ ਵਿੱਚ ਵੜਨੋਂ ਰੋਕਣੇ ਆ। ਚੜ੍ਹਦੀ ਕਲਾ ਵਾਲੇ ਉੱਚੇ ਸੁੱਚੇ ਚੰਗੇ ਵਿਚਾਰ ਉਹ ਤੁੰਨ ਤੁੰਨ ਕੇ ਭਰਨੇ ਇਹਦੇ ਵਿੱਚ, ਤਾਂ ਕਿ ਇਹ ਆਪਣੇ ਅਸਲੀ ਸਰੂਪ ਨੂੰ ਪਹਿਚਾਣ ਕੇ, ਆਪਦੀ ਮਹਾਨਤਾ ਨੂੰ ਪਛਾਣ ਕੇ ਸੱਚਮੁੱਚ ਹੀ ਮਹਾਨਤਾ ਵਾਲੇ ਪਾਸੇ ਤੁਰ ਪਵੇ ਤੇ ਜਿਹੜਾ ਸਾਡਾ ਜੀਵਨ ਆ ਉਹ ਸੁਚੱਜਾ ਬਣ ਸਕੇ। ਵੇਖੋ, ਹੁਣ ਕਈ ਸਾਲਾਂ ਤੋਂ ਨਾ ਮੈਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਰਹਿਤ ਹਾਂ, ਰੋਗਾਂ ਤੋਂ ਵੀ ਤੇ ਦਵਾਈਆਂ ਤੋਂ ਵੀ। ਮਾੜਾ ਮੋਟਾ ਚਲੋ ਸਰੀਰਕ ਢਿੱਲ ਮੱਠ ਹੋ ਜਾਂਦੀ, ਆਪਾਂ ਦਵਾਈ ਲੈਂਦੇ ਆ, ਉਹ ਤਾਂ ਗੱਲ ਵੱਖਰੀ ਆ। ਵੀ ਉਹ ਜਿਹੜੀਆਂ ਪੱਕੀਆਂ ਦਵਾਈਆਂ ਸੀ ਉਹਨਾਂ ਸਾਰੇ ਚੀਜ਼ਾਂ ਤੋਂ ਮੈਂ ਰਹਿਤ ਹੋ ਗਿਆ। ਤੇ ਤੁਸੀਂ ਵੀ ਜ਼ਰੂਰ ਇਸ ਢੰਗ ਦੇ ਨਾਲ ਰਹਿਤ ਹੋ ਸਕਦੇ ਇਹਨਾਂ ਚੀਜ਼ਾਂ ਤੋਂ। ਇਹ ਮੈਂ ਕੁਝ ਤਰੀਕਾ ਦੱਸਿਆ, ਤੁਹਾਡਾ ਤਰੀਕਾ ਹੋਰ ਵੀ ਹੋ ਸਕਦਾ ਵਾ। ਹਾਂ, ਇਹਦੀ ਜੜ੍ਹ ਦੇ ਵਿੱਚ ਇਹੀ ਚੀਜ਼ਾਂ ਰਹਿਣੀਆਂ ਜਿਹੜੀਆਂ ਮੈਂ ਆਪ ਜੀ ਨਾਲ ਸਾਂਝੀਆਂ ਕੀਤੀਆਂ ਨੇ। ਮੁੱਖ ਤੌਰ ਤੇ ਆਪਦੇ ਆਪ ਨੂੰ ਵਿਚਾਰਨਾ ਤੇ ਸਵਾਰਨਾ, ਤੁਸੀਂ ਕਿਹੜੇ ਤਰੀਕੇ ਨਾਲ ਇਹ ਕਰਦੇ ਆ ਬਸ ਉਹ ਤੁਹਾਡੇ ਤੇ ਨਿਰਭਰ ਆ। ਦੱਸਿਓ ਕਮੈਂਟ ਕਰਕੇ ਵੀ ਤੁਸੀਂ ਕਿਹੜਾ ਤਰੀਕਾ ਵਰਤੋਗੇ ਜਾਂ ਵਰਤ ਰਹੇ ਆ। ਹੋਰ ਵੀ ਕੋਈ ਸਵਾਲ ਹੋਇਆ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ। ਕੋਈ ਡਾਕਟਰੀ ਸਲਾਹ ਤਾਂ ਮੈਂ ਨਹੀਂ ਦੇ ਸਕਦਾ, ਪਰ ਫਿਰ ਵੀ ਇੱਕ ਭੈਣ ਭਰਾ ਦੋਸਤ ਦੇ ਨਾਤੇ ਤਾਂ ਆਪਾਂ ਕੋਈ ਗੱਲਬਾਤ ਕਰ ਹੀ ਸਕਦੇ ਹਾਂ ਇਸ ਸੰਬੰਧ ਦੇ ਵਿੱਚ। ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਉਹਨਾਂ ਭੈਣ ਭਰਾਵਾਂ ਦੋਸਤਾਂ ਦੇ ਨਾਲ ਜਿਨ੍ਹਾਂ ਨੂੰ ਇਹਦੀ ਲੋੜ ਮਹਿਸੂਸ ਹੁੰਦੀ ਆ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।